ਪੰਜਾਬੀ ਬੁਝਾਰਤਾਂ। ਇੱਧਰ ਕਾਠ ਉੱਧਰ ਕਾਠ, ਵਿੱਚ ਬੈਠਾ ਜਗਨਨਾਥ। ਸਹੀ ਜਵਾਬ ਅਖਰੋਟ। ਢਿੱਡ ਵਿੱਚੋਂ ਕੱਢ ਕੇ ਵੱਖੀ ਵਿੱਚ ਮਾਰੀ, ਸੜ ਕੇ ਸਵਾਹ ਹੋ ਗਈ ਸਾਰੀ। ਸਹੀ ਜਵਾਬ ਮਾਚਿਸ ਦੀ ਤੀਲੀ। ਨਾ ਕੀਤਾ ਕਦੇ ਕਿਸੇ ਨਾਲ ਝਗੜਾ, ਨਾ ਕੀਤੀ ਕਦੇ ਲੜਾਈ, ਫਿਰ ਵੀ ਹੁੰਦੀ ਰੋਜ਼ ਪਿਟਾਈ। ਸਹੀ ਜਵਾਬ ਢੋਲ। ਬਾਤ ਪਾਵਾਂ ਪਤੋਲੀ ਪਾਵਾਂ, ਬਾਤ ਪਾਵਾਂ ਚੰਗੀ, ਚੂਹਾ ਵੜ ਗਿਆ ਖੁੱਡ ਵਿੱਚ, ਪੂੰਛ ਰਹਿ ਗਈ ਨੰਗੀ। ਸਹੀ ਜਵਾਬ ਪਤੀਲਾ ਤੇ ਕੜਛੀ। ਕਟੋਰੇ ਤੇ ਕਟੋਰਾ, ਪੁੱਤਰ ਪਿਓ ਨਾਲੋਂ ਵੀ ਗੋਰਾ। ਸਹੀ ਜਵਾਬ ਨਾਰੀਅਲ। ਕਾਲਾ ਹੈ ਪਰ ਕਾਗ ਨਹੀਂ, ਲੰਬਾ ਹੈ ਪਰ ਨਾਗ ਨਹੀਂ। ਸਹੀ ਜਵਾਬ ਪਰਾਂਦਾ। ਇੰਨੀ ਕੁ ਡੱਡ, ਕਦੇ ਨਾਲ ਕਦੇ ਅੱਡ। ਸਹੀ ਜਵਾਬ ਟਿੱਚ ਬਟਨ। ਤਲੀ ਉੱਤੇ ਕਬੂਤਰ ਨੱਚੇ। ਸਹੀ ਜਵਾਬ ਆਟੇ ਦਾ ਪੇੜਾ। ਕਿਹੜਾ ਡਰਾਈਵਰ ਹੈ ਜਿਸ ਨੂੰ ਲਾਇਸੈਂਸ ਦੀ ਲੋੜ ਨਹੀਂ ਹੁੰਦੀ? ਸਹੀ ਜਵਾਬ ਸਕਰੂ ਡਰਾਈਵਰ। ਉਹ ਕਿਹੜੀ ਚੀਜ਼ ਹੈ ਜੋ ਹੱਥ ਵਿੱਚ ਹੈ ਪਰ ਜੀਭ ਵਿੱਚ ਨਹੀਂ? ਸਹੀ ਜਵਾਬ ਹੱਡੀ। ਆਪਣੇ ਕੰਨ ਮਰੋੜੋ ਅਤੇ ਮੈਂ ਤੁਹਾਨੂੰ ਪਾਣੀ ਦਿਆਂਗਾ, ਮੈਂ ਕੋਈ ਪੈਸਾ ਨਹੀਂ ਲਵਾਂਗਾ। ਸਹੀ ਜਵਾਬ ਨਲਕਾ। ਐਡੀ ਕੁ ਟਾਟ ਭਰੀ ਸਬਾਤ। ਸਹੀ ਜਵਾਬ ਦੀਵਾ। ਪਿਆਸ ਲੱਗੇ ਤਾਂ ਪੀ ਲੈਣਾ, ਭੁੱਖ ਲੱਗੇ ਤਾਂ ਖਾ ਲੈਣਾ, ਠੰਡ ਲੱਗੇ ਤਾਂ ਜਲਾ ਦੇਣਾ, ਕੀ ਬੋਲੋ? ਸਹੀ ਜਵਾਬ ਨਾਰੀਅਲ। ਅਜਿਹੀ ਚੀਜ਼ ਦੱਸੋ ਜਿਸ ਨੂੰ ਬਣਾਉਣ ਤੋਂ ਪਹਿਲਾਂ ਤੋੜਿਆ ਜਾਂਦਾ ਹੈ। ਸਹੀ ਜਵਾਬ ਅੰਡਾ। ਮੇਰੇ ਕੋਲ ਚਾਰ ਪੈਰ ਹਨ ਪਰ ਮੈਂ ਨਹੀਂ ਚੱਲ ਸਕਦਾ, ਮੈਂ ਕੀ ਹਾਂ? ਸਹੀ ਜਵਾਬ ਕੁਰਸੀ। ਇੱਕ ਗੁਫਾ ਦੇ ਦੋ ਰਾਖੇ, ਦੋਵੇਂ ਲੰਮੇ ਦੋਵੇਂ ਕਾਲੇ। ਸਹੀ ਜਵਾਬ ਮੁੱਛਾਂ। ਨਜ਼ਰ ਵਿੱਚ ਹਰਾ, ਅੰਦਰ ਖੂਨ ਨਾਲ ਭਰਿਆ। ਸਹੀ ਜਵਾਬ ਮਹਿੰਦੀ। ਉਹ ਕੌਣ ਹੈ ਜੋ ਪਾਣੀ ਪੀਣ ਤੇ ਮਰ ਜਾਂਦੀ ਹੈ? ਇਸ ਦਾ ਜਵਾਬ ਕਮੈਂਟ ਵਿੱਚ ਦੱਸੋ। ਧੰਨਵਾਦ।